ਹਾਂਜੀ ਸਰ।
ਸਾਡੇ ਐਸ ਅੱਜ ਅ, ਸਾਡੇ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸੁਰਿੰਦਰ ਲਾਂਬਾ ਜੀ, ਆਈਪੀਐਸ, ਐਸਐਸਪੀ ਹੁਸ਼ਿਆਰਪੁਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਚੋਰਾਂ ਤੇ ਲੁੱਟਾਂ ਖੋਹਾਂ ਨੂੰ ਠੱਲ੍ਹ ਪਾਉਣ ਦੇ ਸੰਬੰਧ ਵਿੱਚ ਅੱਜ HOSHIARPUR POLICE ਨੂੰ, ਸੀਆਈਏ ਸਟਾਫ ਔਰ ਥਾਣਾ ਮਾਡਲ ਟਾਊਨ ਦੀ ਪੁਲਿਸ ਨੂੰ ਉਸ ਸਮੇਂ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਮੁਕੱਦਮਾ ਨੰਬਰ ਸੈਂਤੀ ਬਟਾ ਚੌਵੀ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਆਈਪੀਸੀ ਤਹਿਤ ਜਿਹੜੀ ਬਲੈਰੋ ਗੱਡੀ ਪਿਕਅਪ ਸੀਗੀ, ਸਬਜ਼ੀ ਵਾਲੀ ਗੱਡੀ, ਜਲੰਧਰ ਤੋਂ ਊਨੇ ਜਾ ਰਹੀ ਸੀ, ਇਹ ਉੱਨੀ ਦੋ ਚੌਵੀ ਨੂੰ ਖੋਹ ਹੋਈ ਸੀਗੀ ਤੇ ਇਹ ਗੱਡੀ ਛੱਡ ਕੇ ਬੰਦੇ ਭੱਜ ਗਏ ਸੀਗੇ। ਅਸੀਂ ਉਹ ਪੰਜ ਬੰਦੇ ਜਿਹੜੇ ਆ HOSHIARPUR POLICE ਵੱਲੋਂ ਅ, ਚੋਰਾਂ ਖਿਲਾਫ ਮੁਹਿੰਮ ਤੋਰਦੇ ਹੋਏ ਇਹਨਾਂ ਨੂੰ ਅਸੀਂ ਅ, ਗ੍ਰਿਫਤਾਰ ਕੀਤਾ ਹੈ। ਇਹਨਾਂ ਨੇ ਹੋਰ ਵੀ ਇਲਾਕੇ ਦੇ ਵਿੱਚ ਔਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵਾਰਦਾਤਾਂ ਕੀਤੀਆਂ, ਜਿਨ੍ਹਾਂ ਨੂੰ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਸਖਤੀ ਨਾਲ ਇਹਨਾਂ ਤੋਂ ਪੁੱਛਗਿੱਛ ਕਰਕੇ ਲੋੜੀਂਦੀ ਕਾਈ ਕਾਰਵਾਈ ਜਿਹੜੀ ਆ ਅਮਲ ਚ ਲਿਆਵਾਂਗੇ।